Guys, welcome to my new vlog. So guys, ਅੱਜ ਅਸੀਂ ਆਏ ਸੀ ਗੁਰਦੁਆਰਾ ਸਾਹਿਬ ਮੇਹਦੀਆਣਾ ਸਾਹਿਬ ਤੇ ਤੁਹਾਨੂੰ ਦਿਖਾਉਣਾ ਮੈਂ ਮੇਹਦੀਆਣਾ ਸਾਹਿਬ। ਸੋ ਇੱਥੇ ਕਈ ਮੂਰਤੀਆਂ ਵੀ, ਕਈ ਆਹ ਬਣੇ ਹੋਏ ਨੇ ਮੂਰਤੀਆਂ, ਤੁਹਾਨੂੰ ਦਿਖਾਊਂਗਾ ਮੈਂ ਸਾਰੇ। ਪਹਿਲਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਨਾ, ਅੰਦਰ ਲੈ ਕੇ ਜਾਣਾ ਪੈਣਾ।
ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ।
ਨਹਾਉਣ ਵਾਲਾ ਇੱਧਰ, ਜਿਵੇਂ ਜਸਨ ਵਰਗੇ ਨਹਾ ਸਕਦੇ ਆ, ਮੈਂ ਵੀ ਨਹਾ ਸਕਦਾ। ਤੇ ਇੱਧਰ ਸਰੋਵਰ, ਤੇ ਤੁਹਾਨੂੰ ਇੱਧਰੋਂ ਦਿਖਾਉਂਦੇ ਆ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ਼ਨਾਨ ਕੀਤਾ ਸੀ ਢਾਬ ਤੇ। ਇਹ ਕਿਸ਼ਤੀ ਵਾਂਗੂ ਬਣਿਆ ਹੋਇਆ ਹੈਗਾ।
ਮੈਂ ਆ ਗਿਆ। ਆਹ ਓਏ ਡੂੰਘਾ, ਓਏ ਬੜਾ ਬੜਾ ਡੂੰਘਾ ਗਾ। ਗੰਦ ਬਾਹਲਾ ਸੁੱਟਿਆ ਪਿਆ, ਸਾਫ਼ ਨਹੀਂ ਕਰਦਾ।
ਇਹ ਦੇਖੋ ਅਸੀਂ ਕਿਸ਼ਤੀ 'ਚ।
ਕਬੂਤਰ ਡਿੱਗੇ ਪਏ ਆ ਹਨਾ?
ਕਬੂਤਰਾਂ ਦੇ ਫੰਗ ਵੀ ਡਿੱਗੇ ਪਏ।
ਉਹ ਦੇਖਿਓ ਕਿੱਡਾ ਉਹ, ਕੀ ਉਹ?
ਇੱਥੇ ਵਧੀਆ ਲੱਗਿਆ ਹੈਗਾ। ਇੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ ਤੇ ਇਸ਼ਨਾਨ ਕੀਤਾ ਸੀ। ਇਹ ਕਬੂਤਰ ਮਿਲੇ।
ਗੋਲੇ ਹਨਾ?
ਵਿੱਚ ਗੋਲੇ ਵੀ ਆ, ਉਹ ਸੀ ਇੱਕ। ਦੇਖ।
ਆਹ ਉਹ ਘੁੱਗੀ ਆ ਨਾ, ਘੁੱਗੀ ਆ ਨਾ?
ਘੁੱਗੀ ਨਹੀਂ ਹੈਗੀ, ਸਾਰੇ ਕਬੂਤਰ ਨੇ।
ਆਹ ਦੇ, ਆਹ ਤਾਂ ਘੁੱਗੀ ਆ।
ਤੇ ਤੁਹਾਨੂੰ ਮੈਂ ਉਧਰੋਂ ਵੀ ਦਿਖਾਊਂਗਾ।
ਸਾਧੂ ਸੰਗੇ ਨਿਰਭਉ। ਕੁਦਰਤ ਕੇ ਸਭ ਬੰਦੇ। ਏਕ NOOR ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ।
ਰੱਬਾ ਉਹਨਾਂ ਦੇ ਕਰਾ ਦਈਂ ਮੇਲੇ, ਜਿਹੜੇ ਤੇਰਾ ਨਾਮ ਜਪਦੇ।
ਹਾਂਜੀ ਗਾਇਸ, ਹੁਣ ਮੈਂ ਤੁਹਾਨੂੰ ਦਿਖਾਉਣਾ ਗਾ ਮਹਾਨ ਸ਼ਹੀਦਾਂ ਦੇ ਥੋੜ੍ਹੇ ਸਟੈਚੂ। ਨਹੀਂ, ਬਹੁਤ ਸਾਰੇ ਨੇ ਸਟੈਚੂ ਇੱਥੇ। ਦੇਖੋ, ਇੱਥੇ ਲਾਹੌਰ ਦੇ ਹਾਕਮ ਨੇ ਫਰਮਾਨ ਦਿੱਤਾ ਸੀ ਕਿ ਸਿੰਘਾਂ ਦੇ ਸੀਸ ਕੱਟ ਕੇ ਲਿਆਓ।
ਵੱਡਾ ਰੱਖ ਦਿਓ ਉਹਦੇ ਉੱਤੇ।
ਤੇ ਉੱਥੇ ਜ਼ਕਰੀਆ ਖਾਂ ਸਿੰਘਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ ਹੈ। ਦੇਖੋ, ਸੀਸ ਕਿਵੇਂ ਰੱਖ ਰੱਖੇ ਨੇ। ਹੋਰ ਤੁਹਾਨੂੰ ਸਟੈਚੂ ਦੱਸ ਦਾਂਗਾ। ਹੁਣ ਸ਼ਹੀਦ ਭਾਈ ਮਨੀ ਸਿੰਘ ਜੀ, ਜਿਨ੍ਹਾਂ ਦਾ ਬੰਦ-ਬੰਦ ਕੱਟਿਆ ਗਿਆ।
ਨਹੀਂ ਆ ਜੀ, ਜਿਹੜੇ ਪਿਆਸੇ ਨੇ ਜਾਂ ਯੁੱਧ ਵਿੱਚ ਜਿਹੜੇ ਜ਼ਖਮੀ ਨੇ, ਉਹਨਾਂ ਨੂੰ ਪਾਣੀ ਪਿਲਾ ਰਹੇ ਨੇ। ਹੁਣ ਤੁਹਾਨੂੰ ਅੱਗੇ ਦਿਖਾਉਣਾ ਗਾ ਹੋਰ। ਇੱਥੇ ਕਈ ਨੇ, ਦੇਖੋ ਇੱਧਰ ਵੀ। ਬਹੁਤ ਦੇਖਣ ਵਾਲੀ ਚੀਜ਼ ਹੈ ਇੱਥੇ। ਮੈਂ ਵੀ ਨਾਨੀ ਹੋਰਿਆਂ ਨੂੰ ਕਹਿ ਕੇ ਇੱਥੇ ਹੀ ਆਇਆ ਗਾ। ਦੇਖੋ ਖਿਦਰਾਣੇ ਦੀ ਢਾਬ, ਇੱਥੇ ਵੀ ਯੁੱਧ ਹੋਇਆ ਸੀ।
ਖਿਦਰਾਣੇ ਦੀ ਢਾਬ।
ਮਾਤਾ ਭਾਗੋ ਜੀ ਵੀ, ਇਹਨਾਂ ਨੇ, ਮਾਤਾ ਭਾਗੋ ਜੀ ਨੇ ਵੀ ਯੁੱਧ ਕੀਤਾ ਸੀ, ਦੇਖੋ ਮੁਗਲਾਂ ਨਾਲ ਖਿਦਰਾਣੇ ਦੀ ਢਾਬ ਤੇ।
ਕਲਜੁਗ ਜਹਾਜ ਅਰਜਨ ਗੁਰੂ।
ਇੱਧਰ ਭਗਤ ਸਿੰਘ ਜੀ ਤੇ ਇੱਧਰ ਸਿਪਾਹੀ ਖੜਾ ਹੈਗਾ, ਜੇਲ੍ਹ ਬਣੀ ਹੋਈ ਹੈ। ਉਹ ਦੇਖੋ ਸ਼ਹੀਦ ਊਧਮ ਸਿੰਘ ਜੀ ਦਾ ਬੁੱਤ। ਇੱਥੇ ਭਾਈ ਜੈ ਸਿੰਘ ਖਾਲਕਟ, ਇਹਨਾਂ ਦੀ ਦੇਖੋ ਸਰੀਰ ਦੀ ਚਮੜੀ ਲਾਹੁੰਦੇ ਹੋਏ ਮੁਗਲ ਸਮਰਾਟ। ਦੇਖੋ ਉੱਥੇ ਗਿਰਝ ਬਾਜ ਬੈਠੇ ਨੇ। ਚਲੋ ਹੁਣ ਹੋਰ ਹੁਣ ਜੀ, ਜਿਹੜੇ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਮੱਥਾ ਟੇਕਦੇ ਹੋਏ ਤੇ ਨਾਲ ਉਹਨਾਂ ਦੇ ਸਿਪਾਹੀ ਵੀ ਨੇ। ਸਮਰਾਟ ਤੇ ਭਾਈ ਦਿਆਲਾ ਸਿੰਘ ਜੀ ਨੂੰ ਤੱਤੀ ਦੇਗ ਵਿੱਚ ਬਾਲਦੇ ਹੋਏ ਦਿਖਾਏ ਨੇ।
ਸੋ ਗਾਇਸ, ਦੇਖੋ ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀ।
ਸੂਬੇ ਦੀ ਕਚਹਿਰੀ 'ਚ ਦੋ ਛੋਟੇ ਸਾਹਿਬਜ਼ਾਦੇ ਨੇ ਤੇ ਉਹਨਾਂ ਨੂੰ ਦੀਵਾਰ ਵਿੱਚ ਜਿੰਦਾ ਚਿਣਨ ਦੀ ਸਜ਼ਾ ਦਿੱਤੀ ਗਈ ਆ। ਗੁਜਰੀ ਜੀ ਨੇ ਤੇ ਛੋਟੇ ਸਾਹਿਬਜ਼ਾਦੇ ਨੇ ਤੇ ਮੁਗਲ ਉਹਨਾਂ ਨੂੰ ਲੈਣ ਆਏ ਨੇ ਛੋਟੇ ਸਾਹਿਬਜ਼ਾਦਿਆਂ ਨੂੰ। ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਚਿਣਨਾ ਸ਼ੁਰੂ ਕੀਤਾ ਹੋਇਆ।
ਤੇ ਇੱਧਰ ਮਾਤਾ ਗੁਜਰੀ ਜੀ, ਮੋਤੀ ਰਾਮ ਮਹਿਰਾ ਦਾ ਮਾਤਾ ਜੀ ਨੂੰ ਬੱਚਿਆਂ ਨੂੰ ਸ਼ਹੀਦੀ ਦੀ ਖਬਰ ਦੇਣ ਆਇਆ ਸੀ। ਭਾਈ ਮਤੀ ਦਾਸ ਜੀ, ਜਿਨ੍ਹਾਂ ਦਾ ਸਰੀਰ ਆਰੀ ਨਾਲ ਚੀਰਿਆ ਗਿਆ ਸੀ।
ਮੀਰ ਮੰਨੂ
ਜੀ ਦੇ ਜੇਲ੍ਹ ਵਿੱਚ ਹੁਣ ਬੀਬੀਆਂ ਕੰਮ ਕਰਦੀਆਂ ਦੇਖੋ। ਤੇ ਇੱਧਰ ਸਾਰੀਆਂ ਮਾਤਾ ਜੀ ਦੇ ਬੱਚਿਆਂ ਨੂੰ ਕੁੱਤਿਆਂ ਨੂੰ ਖਵਾਉਣ ਨੂੰ। ਤੇ ਇੱਧਰ ਮਾਤਾ ਜੀ ਦੇ ਗਲ ਵਿੱਚ ਉਹਨਾਂ ਦੇ ਬੱਚਿਆਂ ਦੇ ਟੁਕੜੇ ਪਾਏ ਗਏ ਨੇ ਸਰੀਰ ਦੇ। ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਨੂੰ ਚਰਖੜੀਆਂ ਤੇ ਚੜ੍ਹਾਇਆ ਗਿਆ। ਸਮਰਾਟ ਨੇ ਭਾਈ ਤਾਰੂ ਸਿੰਘ ਜੀ ਦੇ ਖੋਪੜ ਨੂੰ ਰੰਬੀ ਨਾਲ ਲਾਹ ਦਿੱਤਾ ਗਿਆ। ਇਹਦਾ ਆਪਾਂ ਟਿਊਨ ਲਿਆ ਦਾਂਗੇ ਨਾ।
ਬੰਦਾ ਸਿੰਘ ਬਹਾਦਰ ਜੀ ਨੂੰ
ਤਸੀਹੇ ਦਿੰਦੇ ਹੋਏ ਦਿਖਾਏ ਗਏ ਨੇ। ਉਸ ਸਮੇਂ ਵੇਲੇ ਮੁਗਲ ਕਿੰਨਾ ਜ਼ੁਲਮ ਕਰਦੇ ਸੀ।
40 ਸਿੰਘਾਂ ਨੂੰ ਉਹ ਕੀਤਾ ਗਾ।
40 ਸਿੰਘਾਂ ਨੂੰ ਸ਼ਹੀਦ ਕੀਤਾ।
ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ।
ਅਸੀਂ ਵੀ ਕੁਛ ਨਾ ਕੁਛ ਲਵਾਂਗੇ ਹੁਣ।
ਆ ਘੈਂਟ ਘੈਂਟ ਰੁਮਾਲ ਲਵਾਂਗੇ।
ਹੁਣ ਮੈਂ ਇਸ ਵੀਡੀਓ ਨੂੰ ਐਂਡ ਕਰਦਾ। ਮੇਰੇ ਚੈਨਲ NOOR and KHUSHI ਨੂੰ ਤੁਸੀਂ ਸਬਸਕ੍ਰਾਈਬ ਕਰੋ, ਮੇਰੀ ਵੀਡੀਓ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵਲੋਗ ਵਿੱਚ। Thanks for watching, bye.
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ।